ਮੇਰੇ ਨਾਲ ਇਸ ਵੇਲੇ ਵੀਡੀਓ ਕਾਲ ਤੇ ਨੇ ਸਰਦਾਰ ਜਸਕੀਰਤ ਸਿੰਘ, ਜੋ ਟਰਸਟੀ ਨੇ ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਦੇ। ਜਸਕੀਰਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਕਾਫੀ ਦੇਰ ਤੋਂ ਸੁਣਦੇ ਆ ਰਹੇ ਹਾਂ ਕਿ ਭ੍ਰਿਸ਼ਟਾਚਾਰ ਕਾਫੀ ਪੰਜਾਬ ਦੇ ਵਿੱਚ ਔਰ ਸਾਰੇ ਮੁਲਕ ਦੇ ਵਿੱਚ ਪ੍ਰਫੁੱਲਤ ਆ, ਲੇਕਿਨ ਜੋ ਅੱਜ ਜਲੰਧਰ ਦੇ ਵਿੱਚ ਹੋਇਆ, ਉੱਥੋਂ ਤੇ ਐਂ ਲੱਗਦਾ ਵਾ ਵੀ ਸਾਰੀ ਗੱਲ ਖੁੱਲ੍ਹ ਕੇ ਬਾਹਰ ਹੀ ਆ ਗਈ ਆ। ਉੱਥੇ ਮੁੱਖ ਮੰਤਰੀ ਭਗਵੰਤ ਮਾਨ ਔਰ ਆਪ ਦੇ ਇੱਕ ਸਾਬਕਾ ਐਮਐਲਏ, ਜਿਹੜੇ ਹੁਣ ਭਾਜਪਾ ਦੇ ਵਿੱਚ ਨੇ, ਉਹਨਾਂ ਨੇ ਇੱਕ ਦੂਸਰੇ ਦੇ ਖਿਲਾਫ ਖੁੱਲ੍ਹੇ ਆਰੋਪ ਲਾਏ ਨੇ। ਉਹਨਾਂ ਦੋਵਾਂ ਨੇ ਇੱਕ ਦੂਜੇ ਨੂੰ ਭ੍ਰਸ਼ਟ ਦੱਸਿਆ ਵਾ। ਤੁਸੀਂ ਇਸ ਡਿਵੈਲਪਮੈਂਟ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਜੇ?
ਅਸੀਂ ਇਸ ਤਰ੍ਹਾਂ ਦੇਖਦੇ ਹਾਂ ਜੀ ਕਿ ਡੈਮੋਕ੍ਰੇਸੀ ਦੇ ਵਿੱਚ ਇਹ ਇੱਕ ਨਿਘਾਰ ਦੀ ਹੋਰ ਪੌੜੀ ਜਿਹੜੀ ਹੈ ਅਸੀਂ ਸ਼ਾਇਦ ਉੱਪਰ ਚੜ੍ਹਦੇ ਹਾਂ ਕਿ ਕਰਪਸ਼ਨ ਔਰ ਕ੍ਰਾਈਮ ਜਿਹੜਾ ਹੈ ਪੋਲਿਟਿਕਸ ਦੇ ਨਾਲ ਕਾਫੀ ਐਸੋਸੀਏਟ ਕੀਤਾ ਹੀ ਜਾਂਦਾ ਹੈ। ਆਮ ਤੌਰ ਤੇ ਲੋਕ ਇਹੀ ਸੋਚਦੇ ਆ ਕਿ ਕ੍ਰਿਮੀਨਲ ਲੋਕ ਹੀ ਆਉਂਦੇ ਆ ਪੋਲਿਟਿਕਸ ਦੇ ਵਿੱਚ, ਤੇ ਹੁਣ ਜਿਹੜਾ ਖੁੱਲ੍ਹਮ ਖੁੱਲ੍ਹਾ ਅਸੀਂ ਇਲਜ਼ਾਮਬਾਜ਼ੀ ਤੇ ਆ ਗਏ ਹਾਂ, ਔਰ ਉਹ ਵੀ ਇੱਕ ਨਵੀਂ ਪਾਰਟੀ ਜਿਹੜੀ ਭ੍ਰਿਸ਼ਟਾਚਾਰ ਦੇ ਅਗੇਂਸਟ ਇੱਕ ਪਲੈਂਕ ਲੈ ਕੇ ਇਲੈਕਟ ਹੋ ਕੇ ਆਈ ਸੀ। ਤੇ ਮੇਰਾ ਖਿਆਲ ਹੈ ਕਿ ਇਹ ਇੱਕ ਹੋਰ ਸੀਰੀਅਸ ਅਸੀਂ ਹੋਰ ਸੀਰੀਅਸ ਹੋ ਗਈ ਸਿਚੁਏਸ਼ਨ ਪਹਿਲੇ ਨਾਲੋਂ।
ਜਸਕੀਰਤ ਸਿੰਘ, ਤੁਸੀਂ ਹਰ ਇਲੈਕਸ਼ਨ ਤੋਂ ਬਾਅਦ ਇੱਕ ਰਿਪੋਰਟ ਬਾਹਰ ਕੱਢਦੇ ਜੇ, ਜਿਹਦੇ 'ਚ ਦੱਸਦੇ ਜੇ ਵੀ ਕਿੰਨੇ ਉਮੀਦਵਾਰਾਂ ਦੇ ਉੱਤੇ ਕ੍ਰਿਮੀਨਲ ਚਾਰਜੇਸ ਸੀਗੇ, ਕਿੰਨੇ ਲੋਕ ਜਿਹੜੇ ਨੇ ਉਹ ਭ੍ਰਿਸ਼ਟਾਚਾਰ ਦੇ ਆਰੋਪਾਂ ਦੇ ਨਾਲ ਲਿਪਤ ਨੇ। ਤੁਹਾਨੂੰ ਲੱਗਦਾ ਵਾ ਕਿ ਅੱਗੇ ਨਾਲੋਂ ਇਹ ਜਿਹੜੇ ਭ੍ਰਿਸ਼ਟਾਚਾਰ ਦੇ ਕੇਸਿਸ ਆ ਜਾਂ ਭ੍ਰਿਸ਼ਟਾਚਾਰ ਦੇ ਨਾਲ ਲਿਪਤ ਉਮੀਦਵਾਰ ਨੇ, ਉਹਨਾਂ 'ਚ ਕੋਈ ਵਾਧਾ ਹੋਇਆ ਜਾਂ ਅੱਗੇ ਨਾਲੋਂ ਗਿਣਤੀ ਘਟੀ ਆ?
ਇਹ ਗਿਣਤੀ ਜੀ ਲਗਾਤਾਰ ਵਧ ਰਹੀ ਹੈ। ਜਿਹੜੇ ਲੋਕ ਕ੍ਰਿਮੀਨਲ ਕੇਸਿਸ ਆਪਣੇ ਰਿਪੋਰਟ ਕਰ ਰਹੇ ਆ ਇਲੈਕਸ਼ਨਸ ਦੇ ਟਾਈਮ ਤੇ ਵੀ, ਔਰ ਜਿਹੜੇ ਇਲੈਕਟ ਹੋ ਕੇ ਆ ਰਹੇ ਆ ਉਹ ਵੀ, ਦੋਨਾਂ ਦੀ ਗਿਣਤੀ ਔਰ ਪਰਸੈਂਟੇਜ ਜਿਹੜੀ ਵਿਧਾਨ ਸਭਾ ਔਰ ਲੋਕ ਸਭਾ ਦੋਨਾਂ ਦੇ ਵਿੱਚ ਜਿਹੜੀ ਆ ਉਹ ਲਗਾਤਾਰ ਵਧ ਰਹੀ ਹੈ ਹਰ ਇਲੈਕਸ਼ਨ ਦੇ ਵਿੱਚ। ਤੇ ਇਹ ਬੜੀ ਮਾੜੀ ਗੱਲ ਹੈ, ਪਰ ਇਹਦਾ ਅਸੀਂ ਕੁਝ ਕਰ ਨਹੀਂ ਪਾ ਰਹੇ।
ਕੀ ਤੁਹਾਨੂੰ ਲੱਗਦਾ ਕੀ ਹੈ ਕਿ ਇਹਦਾ ਕੀ ਇਲਾਜ ਹੈ?
ਜੇ ਇਲਾਜ ਸਾਡੇ ਕੋਲ ਹੁੰਦਾ ਜੀ, ਅਸੀਂ ਤਾਂ 20 ਸਾਲ ਧੱਕੇ ਖਾ ਲਏ, ਤੇ ਸਿੱਧੀ ਜਿਹੀ ਗੱਲ ਹੈ। ਪਰ ਮੇਰਾ ਖਿਆਲ ਹੈ ਕਿ ਇਹਦਾ ਇਲਾਜ ਉਦੋਂ ਹੀ ਹੋਣਾ ਹੈ ਜਦੋਂ ਡੈਮੋਕ੍ਰੇਸੀ ਦੇ ਵਿੱਚ ਮਾਲਕ ਤਾਂ ਲੋਕ ਨੇ, ਸਿਟੀਜ਼ਨਸ ਜਿਹੜੇ ਨੇ ਉਹ ਮਾਲਕ ਨੇ ਡੈਮੋਕ੍ਰੇਸੀ ਦੇ।
ਜੀ
ਜਿਸ ਦਿਨ ਉਹ ਇਹ ਗੱਲ ਨੂੰ ਸਮਝ ਕੇ, ਇਹਦੀ ਸੀਰੀਅਸਨੈਸ, ਇਹਦੀ ਗ੍ਰੈਵਿਟੀ ਸਮਝ ਕੇ ਡੰਡਾ ਚੱਕ ਕੇ ਇਹਨਾਂ ਦੇ ਪਿੱਛੇ ਆ ਜਾਣਗੇ, ਉਸ ਦਿਨ ਇਹ ਮਾਮਲਾ ਜਿਹੜਾ ਹੈ ਉਹ ਠੀਕ ਹੋਏਗਾ।
ਜੀ।
ਲੋਕਾਂ ਨੂੰ 5 ਸਾਲਾਂ ਦੇ ਵਿੱਚ ਇੱਕ ਵਾਰੀ ਜਿਹੜਾ ਹੈ ਵੋਟ ਪਾ ਕੇ ਤੇ ਉਸ ਤੋਂ ਬਾਅਦ ਅਸੀਂ ਫਾਰਗ ਹੋ ਗਏ ਵਾਲੀ ਮੈਂਟੈਲਿਟੀ ਮੇਰਾ ਖਿਆਲ ਹੈ ਛੱਡ ਦੇਣੀ ਚਾਹੀਦੀ ਹੈ। ਤੇ ਡੈਮੋਕ੍ਰੇਸੀ ਬੜੀ ਮਹਿੰਗੀ, ਬੜੀ ਪ੍ਰੀਸ਼ੀਅਸ ਚੀਜ਼ ਹੈ, ਇਹਨੂੰ ਲਗਾਤਾਰ ਗਾਰਡ ਕਰਨ ਦੀ ਲੋੜ ਹੈ। 1% ਲੋਕ ਵੀ ਜੇ ਡੈਮੋਕ੍ਰੇਸੀ ਦੇ ਵਿੱਚ ਸੀਰੀਅਸਲੀ ਇੰਗੇਜ ਕਰਨ ਲੱਗ ਜਾਣ ਗਵਰਨਮੈਂਟ ਦੇ ਨਾਲ, ਤਾਂ ਗਵਰਨਮੈਂਟ ਇੱਦਾਂ ਦੇ ਕੰਮ ਨਹੀਂ ਕਰ ਸਕਦੀ, ਉਹਨੂੰ ਲਾਈਨ ਤੇ ਬੜੇ ਆਰਾਮ ਨਾਲ ਲਿਆਇਆ ਜਾ ਸਕਦਾ।
ਜਿਸ ਵੇਲੇ 2022 ਦੇ ਵਿੱਚ ਭਗਵੰਤ ਮਾਨ ਮੁੱਖ ਮੰਤਰੀ ਬਣੇ, ਉਹਨਾਂ ਨੇ ਇੱਕ ਐਂਟੀ ਕਰਪਸ਼ਨ ਹੈਲਪਲਾਈਨ ਜਿਹੜੀ ਸੀ ਉਹ ਜਾਰੀ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਸਰਕਾਰ ਦੀ ਹੋਵੇਗੀ। ਤੁਹਾਨੂੰ ਲੱਗਦਾ ਵਾ ਵੀ ਅੱਗੇ ਨਾਲੋਂ ਭ੍ਰਿਸ਼ਟਾਚਾਰ ਪੰਜਾਬ ਦੇ ਵਿੱਚ ਘਟੀ ਆ ਜਾਂ ਤੁਹਾਨੂੰ ਲੱਗਦਾ ਵਾ ਵੀ ਅੱਗੇ ਨਾਲੋਂ ਭ੍ਰਿਸ਼ਟਾਚਾਰ ਵਧੀ ਆ?
ਦੇਖੋ, ਮੇਰਾ ਇੰਪ੍ਰੈਸ਼ਨ ਜਿਹੜਾ ਹੈ ਐਜ਼ ਅ ਸਿਟੀਜ਼ਨ ਹੀ ਹੈ ਇਸ ਮਾਮਲੇ ਦੇ ਵਿੱਚ, ਮੈਂ ਜਿੰਨਾ ਕੁ ਮੇਰਾ ਵਾਹ ਪਿਆ ਹੈ, ਕੁਝ ਮਾਮਲਿਆਂ 'ਚ ਥੋੜ੍ਹਾ ਬਹੁਤ ਐਂ ਲੱਗਦਾ ਕਿ ਕੋਈ ਸ਼ਾਇਦ ਘਟਿਆ ਵੀ ਹੋਵੇ, ਪਰ ਜ਼ਿਆਦਾਤਰ ਮਾਮਲਿਆਂ 'ਚ ਤਾਂ ਵਧਿਆ ਹੀ ਲੱਗਦਾ।
ਹੂੰ ਹੂੰ
ਮੈਨੂੰ ਇਹ ਜਿਵੇਂ ਆਮ ਸੁਣਨ 'ਚ ਆਉਂਦਾ ਕਿ ਰਿਸ਼ਵਤ ਦੇ ਰੇਟ ਕਈ ਮਹਿਕਮੇ 'ਚ ਵੱਧ ਗਏ ਆ। ਹੁਣ ਰੇਟ ਵੱਧ ਗਏ ਨੂੰ ਅਸੀਂ ਇਨਫਲੇਸ਼ਨ ਨਾਲ ਮੈਚ ਕਰਕੇ ਦੇਖੀਏ ਜਾਂ ਭ੍ਰਿਸ਼ਟਾਚਾਰ ਵੱਧ ਗਏ ਨਾਲ, ਇਹ ਵੱਖਰਾ ਸਵਾਲ ਹੋ ਸਕਦਾ, ਪਰ ਭ੍ਰਿਸ਼ਟਾਚਾਰ ਘਟਿਆ ਤਾਂ ਬਿਲਕੁਲ ਨਹੀਂ ਕਹਿ ਸਕਦੇ।
ਹੂੰ ਹੂੰ ਆਮ ਤੌਰ ਤੇ ਜਿਹੜੀਆਂ ਸਰਕਾਰਾਂ ਵਾਂ, ਉਹ ਆਪਣੇ ਵਿਰੋਧੀਆਂ ਦੇ ਖਿਲਾਫ ਵਿਜੀਲੈਂਸ ਬਿਊਰੋ ਜਾਂ ਹੋਰ ਜਿਹੜੀਆਂ ਏਜੰਸੀਆਂ ਵਾਂ, ਉਹਨਾਂ ਦੇ ਜ਼ਰੀਏ ਕੇਸ ਰਜਿਸਟਰ ਕਰਦੀਆਂ ਵਾਂ, ਪਰ ਜਦੋਂ ਆਰੋਪ ਜਿਹੜੇ ਨੇ ਸਰਕਾਰ ਦੇ ਜਾਂ ਸਰਕਾਰੀ ਮੰਤਰੀਆਂ ਦੇ ਖਿਲਾਫ ਲੱਗ ਜਾਣ ਜਾਂ ਵਿਧਾਇਕਾਂ ਦੇ ਖਿਲਾਫ ਲੱਗ ਜਾਣ, ਜਿਵੇਂ ਅੱਜ ਸੀਤਲ ਅੰਗੁਰਾਲ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਜਲੰਧਰ ਦੇ, ਉਹਨਾਂ ਨੇ ਸੀਐਮ ਦੇ ਪਰਿਵਾਰ ਦੇ ਉੱਤੇ, ਕੁਝ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਉੱਤੇ ਭ੍ਰਿਸ਼ਟਾਚਾਰ ਦੇ ਆਰੋਪ ਲਾਏ ਨੇ। ਸੋ ਇਹਨਾਂ ਦੀ ਜਾਂਚ ਵਾਸਤੇ ਤੁਸੀਂ ਕੀ ਸੁਜੈਸਟ ਕਰਦੇ ਜੇ? ਇਹਨਾਂ ਦੀ ਜਾਂਚ ਕਿਵੇਂ ਹੋਏ? ਕਿਉਂਕਿ ਆਮ ਤੌਰ ਤੇ ਸਰਕਾਰਾਂ ਆਪਣੇ ਬੰਦਿਆਂ ਦੇ ਖਿਲਾਫ ਤੇ ਜਾਂਚ ਕਰਵਾਉਂਦੀਆਂ ਨਹੀਂ।
ਇਹ ਜੀ ਇੱਕ ਸਾਡੇ ਦੇਸ਼ ਵਿੱਚ ਬੜੇ ਕ੍ਰਾਂਤੀਕਾਰੀ ਨੇਤਾ ਆਏ ਸੀਗੇ ਥੋੜ੍ਹੇ ਸਾਲ ਪਹਿਲਾਂ, ਅਰਵਿੰਦ ਕੇਜਰੀਵਾਲ ਜੀ। ਉਹਨਾਂ ਨੇ ਇੱਕ ਬੜਾ ਅੱਛਾ ਸੁਝਾਅ ਦਿੱਤਾ ਸੀਗਾ ਕਿ ਇੱਕ ਲੋਕਪਾਲ ਜਿਹੜਾ ਹੈ ਹੋਣਾ ਚਾਹੀਦਾ ਹੈ, ਜਿਹੜਾ ਹਾਈ ਪਲੇਸਿਸ ਦੇ ਉੱਤੇ ਜਿਹੜੇ ਲੋਕ ਕਰਪਸ਼ਨ ਕਰਦੇ ਆ ਉਹਨਾਂ ਨੂੰ ਇਨਵੈਸਟੀਗੇਟ ਕਰਨ ਨੂੰ ਉਹਦੇ ਕੋਲ ਪਾਵਰ ਹੋਣੀ ਚਾਹੀਦੀ ਹੈ, ਉਹਦੇ ਕੋਲ ਪ੍ਰੋਪਰ ਤੰਤਰ ਹੋਣਾ ਚਾਹੀਦਾ ਉਹਨਾਂ ਨੂੰ ਇਨਵੈਸਟੀਗੇਟ ਕਰਨ ਲਈ, ਤਾਂ ਕਿ ਉਹਨਾਂ ਨੂੰ ਲਾਈਨ ਤੇ ਰੱਖਿਆ ਜਾ ਸਕੇ।
ਹੂੰ ਹੂੰ
ਤੇ ਮੇਰਾ ਖਿਆਲ ਹੈ ਕਿ ਉਹ ਸੁਪਨਾ ਜਿਹੜਾ ਉਹਨਾਂ ਦਾ ਸੁਪਨਾ ਹੀ ਰਹਿ ਗਿਆ, ਉਹਦੇ ਕਾਰਨਾਂ ਦੇ ਵਿੱਚ ਆਪਾਂ ਜਾ ਨਹੀਂ ਸਕਦੇ, ਤੇ ਪਰ ਉਹ ਹੁੰਦਾ, ਪ੍ਰੋਪਰਲੀ ਐਗਜ਼ੀਕਿਊਟ ਕੀਤਾ ਜਾਂਦਾ, ਤਾਂ ਮੇਰਾ ਖਿਆਲ ਹੈ ਕਿ ਉਹ ਕਾਫੀ ਨੱਥ ਪਾ ਸਕਦਾ ਸੀ।
ਹੂੰ
ਮੈਂ ਤਾਂ ਕਰਨਾਟਕਾ ਦਾ ਇੱਕ ਕੇਸ ਯਾਦ ਵੀ ਹੈ, ਕਾਫੀ ਸਾਲ ਪਹਿਲਾਂ ਉੱਥੇ ਸੀਐਮ ਦੇ ਅਗੇਂਸਟ ਕਾਫੀ ਜਿਹੜਾ ਤਕੜਾ ਐਕਸ਼ਨ ਉੱਥੇ ਦੇ ਲੋਕਪਾਲ ਨੇ ਲਿੱਤਾ ਸੀਗਾ।
ਹੂੰ ਹੂੰ
ਉਹ ਉਸ ਚੀਜ਼ ਨੂੰ ਪਰ ਇੰਪਲੀਮੈਂਟ ਜਿਹੜਾ ਹੈ ਨਹੀਂ ਹੋਣ ਦਿੱਤਾ ਗਿਆ, ਨਾ ਸਟੇਟ ਲੈਵਲ ਤੇ ਨਾ ਸੈਂਟਰਲ ਲੈਵਲ ਤੇ। ਤੇ ਮੇਰਾ ਖਿਆਲ ਹੈ that was a very big missed opportunity.
ਪਰ ਹੁਣ ਅੱਜ ਜਿਵੇਂ ਮੁੱਖ ਮੰਤਰੀ ਦੇ ਖਿਲਾਫ ਆਰੋਪ ਲੱਗੇ ਨੇ ਜਾਂ ਉਹਨਾਂ ਦੇ ਪਰਿਵਾਰ ਦੇ ਖਿਲਾਫ ਜਾਂ ਕੁਝ ਉਹਨਾਂ ਦੀ ਪਾਰਟੀ ਦੇ ਐਮਐਲਏ ਦੇ ਖਿਲਾਫ, ਹੁਣ ਪੰਜਾਬ ਦੇ ਵਿੱਚ ਤੁਸੀਂ ਲੋਕਪਾਲ ਦੀ ਗੱਲ ਕੀਤੀ ਹੈ, ਲੋਕਪਾਲ ਦਾ ਅਹੁਦਾ ਤਾਂ ਹੈ, there is a Lokpal, ਪਰ ਫਿਰ ਵੀ ਇਹ ਕੇਸਿਸ ਉਹਨੂੰ ਜਾਂ ਰੈਫਰ ਨਹੀਂ ਹੋ ਰਹੇ ਜਾਂ ਉਹ ਕਾਰਵਾਈ ਨਹੀਂ ਕਰ ਰਹੇ। ਸੋ ਇਹੋ ਜਿਹੇ ਹਾਲਾਤ ਦੇ ਵਿੱਚ ਫਿਰ ਕੀ ਕਰਨ ਦੀ ਲੋੜ ਹੈ?
ਨਹੀਂ, ਉਹ ਲੋਕਪਾਲ ਐਕਚੁਅਲੀ ਤੇ ਨਾਮ ਹੀ ਸਿਰਫ ਲੋਕਪਾਲ ਹੈ ਨਾ, ਉਹ ਐਕਚੁਅਲੀ ਉਹਦੇ ਕੋਲ ਪਾਵਰ ਜਾਂ ਉਸ ਤਰ੍ਹਾਂ ਦਾ ਕੋਈ ਇਨਫਰਾ ਤਾਂ ਹੈ ਹੀ ਨਹੀਂ ਹੈ। ਮੈਂ ਤੇ ਓਨੈਸਟਲੀ ਦੱਸਾਂ, ਮੈਨੂੰ ਤਾਂ ਨਾਮ ਵੀ ਨਹੀਂ ਪਤਾ ਕੌਣ ਨੇ ਪੰਜਾਬ ਦੇ ਲੋਕਪਾਲ, ਇੰਨਾ ਕੁ ਉਹਨਾਂ ਦਾ ਬਿਲਕੁਲ ਹੀ ਐਗਜ਼ਿਸਟੈਂਸ ਜਿਹੜੀ ਹੈ ਉਹ ਨਾ ਮਾਤਰ ਦੀ ਹੈਗੀ ਹੈ।
ਜੀ।
ਤੇ ਇਸ ਕਰਕੇ ਇਹ ਚੀਜ਼ ਤਾਂ ਮਤਲਬ ਇੱਕ ਜਿਵੇਂ ਕਹਿ ਲਓ ਵੀ ਸਗੋਂ ਉਲਟਾ ਨੁਕਸਾਨ ਕਰ ਰਹੀ ਹੈ ਕਿ ਲੋਕਪਾਲ ਨਾ ਹੀ ਹੋਵੇ, ਇਹਦੇ ਨਾਲੋਂ ਕੋਈ ਹੋਰ ਏਜੰਸੀ ਤੇ ਘੱਟੋ ਘੱਟ ਕੁਛ ਕਰੇ। ਤੁਸੀਂ ਇੱਕ ਪਾਸੇ ਲੋਕਪਾਲ ਬਿਠਾ ਦਿਓ ਵੀ ਇਹ ਕਰੇਗਾ ਤੇ ਕਰੇ ਉਹ ਕੁਛ ਵੀ ਨਾ। So that is basically democracy ਦਾ ਘਾਣ ਹੋ ਰਿਹਾ। ਤੇ ਮੇਰਾ ਖਿਆਲ ਹੈ ਕਿ ਅਗੇਨ ਉਹੀ ਗੱਲ ਹੈ ਕਿ ਹੁਣ ਤਾਂ ਲੋਕਾਂ ਨੂੰ ਹੀ ਜਿਹੜਾ ਹੈ ਥੋੜ੍ਹਾ ਜਿਹਾ ਸੀਰੀਅਸ ਹੋਣਾ ਪਏਗਾ। ਇਹ ਸਾਡੇ ਚੁਣੇ ਹੋਏ ਨੁਮਾਇੰਦੇ ਜਿਹੜੇ ਹੈ ਸਾਡਾ ਮਜ਼ਾਕ ਬਹੁਤ ਉਡਾ ਰਹੇ ਹੈ, ਕਾਫੀ ਲੰਬੇ ਸਮੇਂ ਤੋਂ ਉਡਾ ਰਹੇ ਹੈ, ਔਰ ਸਾਨੂੰ ਹੀ ਇਹਦਾ ਕੁਛ ਨਾ ਕੁਛ ਕਰਨਾ ਪਏਗਾ।
ਬਹੁਤ ਮਿਹਰਬਾਨੀ, thank you Jaskirat Singh, thank you. ਸੋ ਲੋਕਾਂ ਨੂੰ ਹੀ ਆਪ ਕੁਝ ਨਾ ਕੁਝ ਕਰਨਾ ਪਵੇਗਾ, ਇਹ ਜਸਕੀਰਤ ਸਿੰਘ ਦਾ ਵਿਚਾਰ ਹੈ।
Thank you sir.